ਜਿਹੜੇ 328 ਸਰੂਪਾਂ, ਇਹ 2016 ਦਾ ਵਾਕਿਆ ਹੈਗਾ ਆ ਉਹ, ਚਲੋ ਹਾਈ ਕੋਰਟ ਵੀ ਇਨਵੋਲਵ ਹੋਇਆ, ਉਹਨੇ ਵੀ ਕਿਹਾ ਵੀ ਐਸਜੀਪੀਸੀ ਦੇ ਅੰਡਰ ਆਉਂਦਾ ਜੋ ਵੀ ਹੈ, ਲੇਕਿਨ 328 ਸਰੂਪ ਜਿਹੜੀ ਅਸਲੀਅਤ ਇਹਦੀ ਆਪਾਂ ਦਰਸ਼ਕਾਂ ਨੂੰ ਦੱਸੀ ਕਿ ਅਸਲੀਅਤ ਇਹ ਹੈ ਕਰਪਸ਼ਨ ਦਾ ਮੁੱਦਾ ਹੈ ਜਾਂ ਵੈਸੇ ਤਾਂ ਉਹ ਈਸ਼ਰ ਸਿੰਘ ਹੁਣੀ ਸਾਰਾ ਕੁਝ ਦੱਸਿਆ, ਪਰ ਆਪਾਂ ਦਰਸ਼ਕਾਂ ਨੂੰ ਡਿਟੇਲ 'ਚ ਦੱਸੀਏ ਕਿ ਅਸਲੀ 'ਚ ਵਜ੍ਹਾ ਕੀ ਹੈ ਜਾਂ ਗੱਲ ਕੀ ਹੈ।
ਦੇਖੋ, ਹੋਇਆ ਕੀ ਹੈ ਕਿ ਇਹ ਜਿਹੜੇ ਨਾ ਬੰਗਲਿੰਗ ਦਾ ਮਾਮਲਾ, ਬੰਗਲੇ ਦਾ ਮਤਲਬ ਵੀ ਦੇਖੋ, ਪਹਿਲੀ ਗੱਲ ਸਾਰਿਆਂ ਨੂੰ ਸਮਝੋ ਵੀ ਕਰਪਸ਼ਨ ਵੀ ਕਿੱਡੇ ਕੁ ਪੱਧਰ ਦੀ ਆ।
ਜੀ।
ਵੈਸੇ ਤੇ ਇਮੋਰਲ ਗੱਲ ਤੇ ਇੱਕ ਪੈਸੇ ਦੀ ਵੀ ਬਹੁਤ ਜ਼ਿਆਦਾ, ਉਹ ਵੀ ਗੁਰੂ ਘਰ 'ਚ ਬੈਠ ਕੇ, ਉਹ ਤੇ ਬਹੁਤ ਮਾੜੀ ਗੱਲ ਆ।
ਜੀ।
ਜਿਹੜੀ ਭੇਟਾ ਕਹਿੰਦੇ ਆ ਲੈਂਦੇ ਆ, ਵੇਚ ਤੇ ਨਹੀਂ ਨਾ ਸਕਦੇ guru ਗ੍ਰੰਥ ਸਾਹਿਬ ਨੂੰ, ਭੇਟਾ ਲੈਂਦੇ, ਉਹਦਾ ਸ਼ਬਦ ਆ।
ਜੀ। ਜੀ।
ਉਹ 1100 ਰੁਪਈਆ ਸੀਗੀ ਪਰ ਬੀੜ ਜਿਹੜੀ ਇੱਕ ਦੇਣ ਦੇ ਹੈ ਨਾ, ਹੁਣ ਉਹਦਾ ਲੇਟੈਸਟ ਉਹਨਾਂ ਨੇ ਸ਼ਾਇਦ 1500 ਕਰਤਾ।
ਜੀ। ਹੂੰ ਹੂੰ। ਜੀ।
ਉਹ ਜਦੋਂ 328 ਦਾ ਸਾਰਾ ਕੈਲਕੂਲੇਟ ਕਰਕੇ ਦੇਖਦੇ ਆ ਤੇ 4 ਲੱਖ ਰੁਪਈਆ ਜਾਂ 4.5 ਜਾਂ ਇਹਦੇ ਅਰਾਊਂਡ ਬਣਦਾ।
ਜੀ।
ਇਸ ਟੋਟਲ ਅਮਾਉਂਟ ਦਾ ਡਿਸਕ੍ਰਿਪੈਂਸੀ ਹੈ ਕਿ ਜਿੰਨੇ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਉੱਥੇ ਗਏ ਔਰ ਜਿੱਥੇ ਉਹਨਾਂ ਨੇ ਕਟਿੰਗ ਕਰਕੇ ਵੀ ਇਹ ਨਹੀਂ ਗਏ ਜਾਂ ਕੁਝ ਕਰ ਲਿਆ, ਉਹ ਕਰ ਲਿਆ, ਤੇ ਉਹਦੇ 'ਚ ਹੋਇਆ ਕੀ ਕਿ ਇਹ ਜਦੋਂ ਕਟਿੰਗ ਕਰਕੇ ਤੇ ਉਹ ਪੈਸੇ ਆਪਣੀ ਜੇਬ 'ਚ ਪਾ ਲਏ ਜਿਹੜੇ ਉੱਥੇ ਬੰਦੇ ਕੋਈ ਛੋਟੇ ਲੈਵਲ ਦੇ ਇੰਚਾਰਜ ਸੀਗੇ ਜਿਹੜੇ ਸਪਲਾਈ ਕਰਦੇ।
ਜੀ। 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 ਹੂੰ ਹੂੰ।
ਇਹ ਕੇਸ ਆ ਗਿਆ ਸਾਹਮਣੇ, ਕੇਸ ਕਿਸੇ ਨੇ ਅੰਦਰੋਂ ਕਰਤਾ ਜਾਂ ਕਿਸੇ ਕਿਸਮ ਨੇ ਹੋਇਆ।
ਜੀ।
ਜਦੋਂ ਸਾਰਾ ਕੇਸ ਆਇਆ ਤੇ ਫੇਰ ਉਹਨੂੰ ਪਹਿਲਾਂ ਤੇ ਹਰ ਇੱਕ ਬੰਦੇ ਦੀ ਕੋਸ਼ਿਸ਼ ਹੁੰਦੀ ਹੈ ਕਿ ਅੰਦਰੋਂ ਅੰਦਰ ਹੀ ਮਤਲਬ ਇਹਨੂੰ ਖਤਮ ਕਰਤਾ ਜਾਏ, ਉਹ ਨਹੀਂ ਹੋਇਆ। ਉਹਦੀ ਇਨਕੁਆਇਰੀ ਕਰਨੀ ਪਈ। ਪਹਿਲਾਂ ਇੱਕ ਮੈਡਮ ਨੂੰ ਕਿਹਾ, ਉਹਨੇ ਨਾ ਕਰਤੀ, ਰਿਕਿਊਜ਼ ਕਰ ਲਿਆ। ਫਿਰ ਇਹਨਾਂ ਨੂੰ ਤੇਲੰਗਾਨਾ ਤੋਂ ਲਿਆਂਦਾ ਈਸ਼ਰ ਸਿੰਘ ਹੁਣਾਂ ਨੂੰ।
ਜੀ।
ਔਰ ਜਿਹੜੇ ਬੰਦੇ ਕੰਪਲੇਨੈਂਟ ਸੀਗੇ ਔਰ ਜਿਹੜੇ ਇਹ ਬੰਦੇ ਐਸਜੀਪੀਸੀ ਵਾਲੇ ਸੀ ਦੋਵੇਂ ਹੀ, ਹੈ ਨਾ, ਦੋਵੇਂ ਧਿਰਾਂ ਸਹਿਮਤ ਹੋਈਆਂ ਕਿ ਆਪਾਂ ਅਕਾਲ ਤਖਤ ਦੇ ਜਾਂਦੇ ਹਾਂ, ਅਕਾਲ ਤਖਤ ਜੋ ਫੈਸਲਾ ਕਰੂਗਾ ਉਹਦੇ ਤੇ ਆਪਾਂ ਫੁੱਲ ਚੜਾਵਾਂਗੇ।
ਜੀ।
ਇਹ ਉਦੋਂ ਦੀਆਂ ਗੱਲਾਂ।
ਜੀ।
ਉਹਦੇ ਚ ਹੁੰਦਾ ਇੰਜ ਆ ਕਿ ਅਕਾਲ ਤਖਤ ਦੇ ਜਥੇਦਾਰ ਨੇ ਈਸ਼ਰ ਸਿੰਘ ਨੂੰ ਦੇ ਦਿੱਤਾ ਕੰਮ। ਈਸ਼ਰ ਸਿੰਘ ਨੇ ਇਹਨਾਂ ਤੋਂ ਵਾਅਦਾ ਲਿਆ। ਵਾਅਦਾ ਕਿਸ ਗੱਲ ਦਾ ਲਿਆ ਕਿ ਭਾਈ ਮੈਂ ਕੰਮ ਤਾਂ ਕਰੂੰਗਾ ਜੇ ਤੁਸੀਂ ਐਕਸ਼ਨ ਕਰਨਾ ਤੇ।
ਜੀ।
ਮੈਂ ਪੂਰੀ ਤਨਦੇਹੀ ਦੇ ਨਾਲ, ਮਿਹਨਤ ਦੇ ਨਾਲ ਸਾਰਾ ਰਿਪੋਰਟ ਤਿਆਰ ਕਰੂੰਗਾ, ਪਰ ਐਕਸ਼ਨ ਲੈਣਾ ਤੁਹਾਡਾ ਪਾਰਟ ਆ।
ਜੀ।
ਉਹਦੇ ਚ ਬੇਸਿਕਲੀ ਤੇ ਦੋ ਬੰਦੇ ਆ ਜਿਨ੍ਹਾਂ ਤੋਂ ਪੈਸੇ ਉਹ ਰਿਕਵਰ ਵੀ ਕਰ ਲਏ।
ਜੀ।
ਸਪਲਾਈ ਕੀਤੇ ਆ, ਸਪਲਾਈ ਦੀ ਨਹੀਂ ਗਏ ਨਹੀਂ ਹੈਗੇ, ਤਾਂ ਤੇ ਪੈਸਾ ਮਿਲਿਆ ਨਾ।
ਜੀ।
ਉਹ ਪੈਸੇ ਨੂੰ ਜਿਹੜੇ ਐਸਜੀਪੀਸੀ ਦੇ ਅਕਾਊਂਟ 'ਚ ਜਮ੍ਹਾਂ ਨਹੀਂ ਕਰਾਇਆ। ਅੱਛਾ, ਇਹ ਇਸ ਕਰਕੇ ਇਹ ਦਿੱਕਤ ਹੈ ਸਾਰੀ ਜਿਹੜੀ ਉੱਥੇ ਜਿਹੜਾ ਇਸ ਵੇਲੇ ਕੰਟੈਂਸ਼ਨ ਹੈਗੀ। ਉਹਨਾਂ ਨੇ ਕੀ ਕੀਤਾ ਅਕਾਲ ਤਖਤ ਦੇ ਜਥੇਦਾਰ ਨੇ ਕਿ ਵੀ ਇਹ ਫੇਰ ਬਰਗਾੜੀ ਵਾਂਗੂ ਕੇਸ ਵੱਡਾ ਬਣੂਗਾ, ਧਰਮ ਦਾ ਮਾਮਲਾ ਆ, ਉੱਤੋਂ ਚੀਫ ਤੋਂ ਲੈ ਕੇ ਥੱਲੇ ਜਿਹੜਾ ਬੰਦਾ ਸੀ ਨਾ, 16 ਬੰਦੇ, ਦੋ ਐਕਚੁਅਲੀ ਕਲਪਰੇਟ ਦੋ ਹੀ ਹੈ ਤੇ ਵਿੱਚੇ ਸੀਏ ਜਿਹੜਾ ਚਾਰਟਰਡ ਅਕਾਊਂਟੈਂਟ ਕੋਹਲੀ ਸੀਗਾ, ਐਸਐਸ ਕੋਹਲੀ, ਉਹਨਾਂ ਸਾਰਿਆਂ ਨੂੰ ਰਗੜਤਾ।
ਜੀ ਜੀ
ਉਹਨਾਂ ਨੇ ਕਿਹਾ ਕਿ ਇਹ ਸੀਟ ਦੇ ਉੱਤੇ ਅਸੀਂ ਛੱਡਣਾ ਕੋਈ ਨਹੀਂ, ਅਸੀਂ ਵੱਡੇ ਪੱਧਰ।
ਜੀ
ਹੋਇਆ ਇੰਜ ਵੀ ਜਿਹੜੇ ਨਹੀਂ ਸੀ ਇਨਵੋਲਵਡ ਐਕਚੁਅਲੀ ਡਾਇਰੈਕਟਲੀ, ਉਹਨਾਂ ਦਾ ਮਹਿਕਮਾ ਤੇ ਸੀਗਾ ਪਰ ਡਾਇਰੈਕਟਲੀ ਇਨਵੋਲਵਡ ਨਹੀਂ ਸੀ, ਉਹ ਫਿਰ ਉਹਨਾਂ ਨੂੰ ਲੱਗਾ ਕਿ ਸਾਨੂੰ ਤੁਸੀਂ ਨੌਕਰੀਆਂ ਤੋਂ ਕੱਢਤਾ।
ਜੀ ਜੀ
ਉਹ ਫਿਰ ਹੋਰ ਮਤਲਬ ਮਾਮਲਾ ਫਿਰ ਉਹਦੇ ਬਾਅਦ ਧੁਖਦਾ ਰਿਹਾ, ਧੁਖਦਾ ਰਿਹਾ।
ਹੂੰ, ਜੀ
ਕੋਹਲੀ ਤੇ ਟੋਟਲ 10 ਸਾਲਾਂ 'ਚ 10 ਕਰੋੜ ਰੁਪਈਆ, ਜਾਣੀ ਉਹ 8 ਲੱਖ ਮਹੀਨੇ ਦੀ ਤਨਖਾਹ ਲੈਂਦਾ ਸੀਗਾ, 10 ਕਰੋੜ ਰੁਪਈਆ ਗਿਆ ਸੀਗਾ।
ਜੀ ਜੀ
ਉਹ ਕੱਲਾ ਕੱਲਾ ਐਸਜੀਪੀਸੀ ਦੀ ਨਹੀਂ ਕਰਦਾ, ਐਸਜੀਪੀਸੀ ਦੇ ਸਾਰੇ ਇੰਸਟੀਟਿਊਸ਼ਨ ਦਾ ਅਕਾਊਂਟ, ਮਤਲਬ ਜਿਹੜੇ ਕਾਲਜ ਆ, ਦੋ ਯੂਨੀਵਰਸਿਟੀਆਂ ਆ, 32 33 ਮੇਰਾ ਖਿਆਲ ਕਾਲਜ ਆ, 45 ਸਕੂਲ ਵੀ ਆ ਗਏ, ਹਸਪਤਾਲ ਆ, ਸਾਰੇ ਅਦਾਰੇ ਦਾ, ਐਸਜੀਪੀਸੀ ਦੇ ਆਪਣਿਆਂ ਦਾ, 22,000 EMPLOYEE ਦਾ, ਸਾਰਿਆਂ ਦਾ ਉਹ ਚਾਰਟਰਡ ਅਕਾਊਂਟੈਂਟ ਸਾਰੇ ਟੋਟਲ ਅਦਾਰੇ ਦਾ।
ਜੀ।
ਇਸ ਕਰਕੇ ਹੁਣ ਇਹਨਾਂ ਨੇ ਕਿਹਾ ਕਿ ਅਸੀਂ ਤੈਨੂੰ ਮਤਲਬ ਸਜ਼ਾ ਤੈਨੂੰ ਵੀ ਲਾਉਂਦੇ ਆ, ਤੇ 7.5 ਕਰੋੜ ਰੁਪਈਆ ਰਿਕਵਰੀ ਦਾ ਉਹਦੇ ਤੋਂ ਵੀ ਪਾਤਾ ਐਸਜੀਪੀਸੀ ਨੇ।
ਜੀ ਜੀ ਹੂੰ, ਹੂੰ,
ਮਤਲਬ ਐਕਸ਼ਨ ਤੇ ਜ਼ਬਰਦਸਤ ਲਿਆ ਜਿਉਂ ਦੇਖੋ ਤੇ। ਉਹ ਕੋਰਟ 'ਚ ਚਲਾ ਗਿਆ ਕੋਹਲੀ ਵੀ ਯਾਰ ਮੈਂ ਕੰਮ ਕਰਕੇ ਪੈਸਾ ਲਿਆ, ਮੈਂ ਤੇ ਆਪਣੇ ਅੰਦਰ 20 EMPLOYEE ਤੁਹਾਡੇ ਸਾਰੇ ਡੇਟੇ ਨੂੰ ਸੁਧਾਰਨ ਲਈ, ਕੰਪਾਈਲ ਕਰਨ ਲਈ ਲਾਏ ਹੋਏ ਸੀਗੇ, ਤੁਸੀਂ ਮੈਨੂੰ ਹੀ ਸਣੀ ਉਲਟਾ ਕਰ ਦਿੱਤਾ, ਇਹ ਤੇ ਮਾੜੀ ਗੱਲ ਹੋਈ।
ਜੀ ਜੀ
ਚਲੋ ਉਹ ਅਜੇ ਚੱਲ ਹੀ ਰਿਹਾ ਸੀ ਤੇ ਹੁਣ ਉਹਨੂੰ ਫੜ ਲਿਆ, ਰੇਡ ਹੋ ਗਏ, ਜੇ ਹੋ ਗਏ, ਉਹ ਹੋ ਗਏ। ਮੈਨੂੰ ਇਹ ਲੱਗਦਾ ਕਿ ਮਸਲਾ ਉਹਨਾਂ ਇਹ ਬੇਅਦਬੀ ਦਾ ਮਾਮਲਾ ਨਹੀਂ ਹੈਗਾ ਜਿਸ ਤਰੀਕੇ ਨਾਲ ਇਹਨੂੰ ਪੇਸ਼ ਕੀਤਾ ਜਾ ਰਿਹਾ। ਬੇਅਦਬੀ ਦਾ ਤੇ ਇਹ ਹੁੰਦਾ ਨਾ ਕਿ ਤੁਸੀਂ ਪਤਾ ਹੀ ਨਹੀਂ ਕਿੱਥੇ ਗ੍ਰੰਥ ਸਾਹਿਬ ਸਿੱਟ ਦਿੱਤੇ ਜਾਣੀ ਉਹਨਾਂ ਦੀ ਬੇਅਦਬੀ ਹੋਈ ਹੈ, ਇਸ ਤਰ੍ਹਾਂ ਨਹੀਂ ਸਪਲਾਈ ਹੋਇਆ, ਕਿਉਂਕਿ ਇਹ 90,000 ਗੁਰੂ ਗ੍ਰੰਥ ਸਾਹਿਬ ਦੇ ਬੀੜਾਂ ਜਿਹੜੀਆਂ 90,000 ਸਪਲਾਈ ਹੋਈਆਂ, ਉਹ ਸਾਰਿਆਂ ਦੀ ਇਨਕੁਆਇਰੀ ਈਸ਼ਰ ਸਿੰਘ ਨੇ ਉੱਥੇ ਕਰਕੇ ਤੇ ਲਿਖਤੀ ਹੈ, ਤੇ ਕੌਣ-ਕੌਣ ਦੋਸ਼ੀ ਆ ਉਹ ਵੀ ਉਸ ਰਿਪੋਰਟ ਦੇ ਵਿੱਚ ਲਿਖਤਾ।
ਜੀ ਜੀ
ਹੁਣ ਅਲਟੀਮੇਟਲੀ ਪੰਨੂ ਸਾਹਿਬ ਮੇਰਾ ਤੇ ਇਹ ਕਹਿਣਾ ਕਿ ਹੁਣ ਹੋ ਰਹੀ ਹੈ ਰਾਜਨੀਤੀ।
ਜੀ।
ਇਹ ਜਿਹੜੇ ਰੇਡ ਕਰਨੇ, ਫਿਰ ਅਕਾਊਂਟ ਚੁੱਕਣੇ ਕਿ ਗਾਂਹ 2027 ਦੀਆਂ ਚੋਣਾਂ ਆ, ਤੇ ਕਿਉਂਕਿ ਕੰਮ ਤੇ ਜਿਹੜਾ ਕਰਨਾ ਸੀ ਉਹ ਤੇ ਕੀਤਾ ਨਹੀਂ, ਜਿਹੜੇ ਲੋਕਾਂ ਨੂੰ ਵਾਅਦੇ ਸੀ ਉਹ ਧਰਾਤਲ ਤੇ ਹੈ ਨਹੀਂ।
ਜੀ ਹੂੰ, ਹੂੰ,
ਹੁਣ ਤੁਸੀਂ ਧਰਮ ਦੀ ਆੜ 'ਚ ਜਿਵੇਂ ਬਰਗਾੜੀ ਦੇ ਨਾਂ ਦੇ ਉੱਤੇ ਦੋ ਸਰਕਾਰਾਂ ਪੁਰਾਣੀਆਂ ਬਣ ਗਈਆਂ, ਇੱਕ ਭਗਵੰਤ ਮਾਨ ਉਹਨਾਂ ਦੀ ਬਣ ਗਈ, ਇੱਕ ਉਦੋਂ ਪਹਿਲਾਂ ਕੈਪਟਨ ਅਮਰਿੰਦਰ ਦੀ ਬਣ ਗਈ, ਉਹ ਵੀ ਟਾਈਮ ਪਾਸ ਕਰ ਗਏ, ਇਹ ਵੀ ਟਾਈਮ ਪਾਸ ਕਰ ਗਏ, ਉਹ ਕੁਝ ਨਹੀਂ ਕੀਤਾ, ਇੱਕ ਨਵਾਂ ਮੁੱਦਾ ਲਿਆ ਕੇ ਖੜਾ ਕਰ
ਜੀ ਜੀ।
ਚੋਣ ਮੁੱਦਾ ਬਣਾ ਰਹੇ ਇਹਨੂੰ।
ਕਿ 27 ਚ ਇਹਨੂੰ ਵਰਤਿਆ ਜਾਏ, ਹੋਰ ਕੁਝ ਨਹੀਂ ਹੈ।